ਉਹ ਭਾਈ ਚਾਈਨਾ ਡੋਰ ਬੰਦ ਕਰੋ, ਚਾਈਨਾ ਡੋਰ ਬੰਦ ਕਰੋ, ਚਾਈਨਾ ਡੋਰ ਬੰਦ ਕਰੋ, ਚਾਈਨਾ ਡੋਰ ਬੰਦ ਕਰੋ,
ਚਾਈਨਾ ਡੋਰ ਬੰਦ ਕਰੋ, ਜਾਵੇ ਸਾਰਾ ਤੱਕ ਡੋਰ ਬੰਦ ਕਰੋ, ਖੂਨੀ ਡੋਰ ਬੰਦ ਕਰੋ, ਚਾਈਨਾ ਡੋਰ ਬੰਦ ਕਰੋ।
ਆਸਾਨ ਨੇ ਅਸੀਂ ਉਹ
ਲੋਕਾਂ ਦੀ ਜਾਨ ਲੈਣੀ ਬੰਦ ਕਰੋ, ਚਾਈਨਾ ਡੋਰ ਬੰਦ ਕਰੋ, ਲੋਕਾਂ ਦੀ ਜਾਨ ਲੈਣੀ ਬੰਦ ਕਰੋ, ਚਾਈਨਾ ਡੋਰ ਬੰਦ ਕਰੋ, ਚਾਈਨਾ ਡੋਰ ਬੰਦ ਕਰੋ, ਚਾਈਨਾ ਡੋਰ ਬੰਦ ਕਰੋ,
ਚਾਈਨਾ ਡੋਰ ਬੰਦ ਕਰੋ, ਖੂਨੀ ਡੋਰ ਬੰਦ ਕਰੋ, ਚਾਈਨਾ ਡੋਰ ਬੰਦ ਕਰੋ, ਖੂਨੀ ਡੋਰ ਬੰਦ ਕਰੋ। ਉਹ ਭਾਈ ਚਾਈਨਾ
ਡੋਰ ਬੰਦ ਕਰੋ, ਚਾਈਨਾ ਡੋਰ ਬੰਦ ਕਰੋ, ਚਾਈਨਾ ਡੋਰ ਬੰਦ ਕਰੋ, ਚਾਈਨਾ ਡੋਰ ਬੰਦ ਕਰੋ।
ਬੋਲੋ ਯਾਰ ਬੋਲੋ।
ਚਾਈਨਾ ਡੋਰ ਬੰਦ ਕਰੋ, ਚਾਈਨਾ ਡੋਰ ਬੰਦ ਕਰੋ, ਖੂਨੀ ਡੋਰ ਬੰਦ ਕਰੋ, ਖੂਨੀ ਡੋਰ ਕਰੋ।
ਆਸਾਨ ਨੇ ਅਸੀਂ ਉਹ
ਲੋਕੀ ਬੰਦ ਕਰੋ, ਚਾਈਨਾ ਡੋਰ ਬੰਦ ਕਰੋ, ਲੋਕਾਂ ਦੀ ਜਾਨ ਲੈਣੀ ਬੰਦ ਕਰੋ, ਚਾਈਨਾ ਡੋਰ ਬੰਦ ਕਰੋ, ਚਾਈਨਾ ਡੋਰ ਬੰਦ ਕਰੋ, ਚਾਈਨਾ ਡੋਰ ਬੰਦ ਕਰੋ।
ਆਪ ਵੀ ਬੋਲੋ ਕੁਛ।
ਨਹੀਂ ਗਏ ਨੇ।
ਚਾਈਨਾ ਡੋਰ ਬੰਦ ਕਰੋ, ਚਾਈਨਾ ਡੋਰ ਬੰਦ ਕਰੋ, ਖੂਨੀ ਡੋਰ ਬੰਦ ਕਰੋ, ਚਾਈਨਾ ਡੋਰ ਬੰਦ ਕਰੋ, ਖੂਨੀ ਡੋਰ ਬੰਦ ਕਰੋ, ਚਾਈਨਾ ਡੋਰ ਬੰਦ ਕਰੋ, ਖੂਨੀ ਡੋਰ ਬੰਦ ਕਰੋ।
ਜਾਓਗੇ ਅੱਜ?
ਆ ਦੇਖੋ, ਮੇਰਾ ਨਾਮ doctor Rohan Mehra, chairman anti crime animal protection ਤੋਂ ਅੱਜ ਜਿਹੜਾ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਇਹ ਅਸੀਂ ਅੱਜ ਦਾ ਨਹੀਂ ਕਰ ਰਹੇ, ਦੋ ਹਜ਼ਾਰ ਸੋਲਾਂ ਤੋਂ ਜਿਹੜਾ ਇਸ ਚੀਜ਼ ਦੇ ਮੁਹਿੰਮ ਵਿੱਚ ਲੱਗੇ ਹੋਏ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਨਸ਼ੇ ਨੇ ਆਪਣੀਆਂ ਹੌਲੀ ਹੌਲੀ ਜੜ੍ਹਾਂ ਵਿਛਾਈਆਂ ਸੀਗੀਆਂ, ਉਸੇ ਤਰੀਕੇ ਦੇ ਨਾਲ ਇਹ ਚਾਈਨਾ ਡੋਰ ਨਹੀਂ ਹੈ, ਇਹ ਇੱਕ ਨਜਾਇਜ਼ ਹਥਿਆਰ ਹੈ।
ਜੀ।
ਜਿਹੜੇ ਮਾਪਿਓ ਆਪਣੇ ਬੱਚਿਆਂ ਨੂੰ ਇਹ ਹਥਿਆਰ ਖਰੀਦ ਕੇ ਦੇ ਰਹੇ ਨੇ, ਉਹਦੇ ਨਾਲ ਨਾਲ ਉਸ ਹਥਿਆਰ ਦੇ ਨਾਲ ਜਾਣੇ ਅਣਜਾਣੇ ਦੇ ਵਿੱਚ ਬੱਚੇ ਜਿਹੜੇ ਕਾਤਲ ਬਣਦੇ ਜਾ ਰਹੇ ਨੇ।
ਜੀ।
ਜੇ ਆਂਕੜਾ ਦੇਖੀਏ ਤੇ ਪੂਰੇ ਪੰਜਾਬ ਦੇ ਵਿੱਚ ਅਣਗਿਣਤ ਪੰਛੀ, ਉਹਦੇ ਨਾਲ ਨਾਲ ਅਣਗਿਣਤ ਲੋਕ ਜਿਹੜੇ ਮਰ ਰਹੇ ਨੇ, ਮਰਨ ਦੇ ਨਾਲ ਨਾਲ ਜ਼ਖਮੀ ਹੋ ਰਹੇ ਨੇ, ਜਿਨ੍ਹਾਂ ਦਾ ਕੋਈ ਅੰਕੜਾ ਹੀ ਨਹੀਂ।
ਜੀ।
ਇੱਥੇ ਅਸੀਂ ਇੱਕ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਦੋਂ ਭਗਵੰਤ ਮਾਨ ਜੀ ਆਏ ਸੀਗੇ, ਗਵਰਨਮੈਂਟ ਆਈ ਸੀ, ਇਹਨਾਂ ਦੇ ਬਹੁਤ ਸਾਰੇ ਬਿਆਨ ਨੇ, ਤੁਸੀਂ ਨੈਟ ਤੇ ਸਰਚ ਕਰ ਸਕਦੇ ਹੋ ਕਿ ਨਸ਼ਾ ਤੇ ਚਾਈਨਾ ਡੋਰ ਪੂਰੇ ਪੰਜਾਬ ਦੇ ਵਿੱਚੋਂ ਪੂਰਨ ਤੌਰ ਤੇ ਬੰਦ ਕੀਤੀ ਗਈ ਹੈ। ਲੇਕਿਨ ਅੱਜ ਵੀ ਅਸੀਂ ਦੇਖਦੇ ਹਾਂ ਜਿਸ ਤਰੀਕੇ ਦੇ ਨਾਲ ਇੱਕ ਨਸ਼ੇ ਦੀ ਪੁੜੀ ਗਲੀ ਮੁਹੱਲੇ ਦੇ ਵਿੱਚ ਵਿਕ ਰਹੀ ਹੈ ਨਾ, ਉਸੇ ਤਰੀਕੇ ਦੇ ਨਾਲ ਚਾਈਨਾ ਡੋਰ ਕੋਈ ਵੀ ਛੋਟਾ ਬੱਚਾ ਪੰਜ ਸੌ ਹਜ਼ਾਰ ਦੇ ਕੇ ਤੇ ਅੱਜ ਖਰੀਦ ਰਿਹਾ। ਅਗਰ ਗਲੀ ਮੁਹੱਲੇ ਦੇ ਵਿੱਚ ਨਹੀਂ ਵਿਕਦੀ ਤੇ ਆਨਲਾਈਨ ਜਿਹੜੀਆਂ ਅਣਗਿਣਤ ਸਾਈਟਸ ਨੇ ਜਿਨ੍ਹਾਂ ਤੇ ਵਿਕ ਰਹੀ ਹੈ। ਤੇ ਇਸ ਇੱਥੇ ਜੇ ਸਿਰਫ ਅੰਮ੍ਰਿਤਸਰ ਦੀ ਗੱਲ ਕਰੀਏ, ਦੋ ਹਜ਼ਾਰ ਚੌਵੀ ਦੀ, ਦੋ ਹਜ਼ਾਰ ਚੌਵੀ ਦੇ ਵਿੱਚ ਜਨਵਰੀ ਦੇ ਮਹੀਨੇ ਇੱਕ ਜਿਹੜਾ ਚੌਦਾਂ ਸਾਲ ਦਾ ਜਿਹੜਾ ਬੱਚਾ ਵਾ, ਉਹਦੇ ਗਲੇ ਦੇ ਵਿੱਚ ਜਦੋਂ ਡੋਰ ਫਿਰੀ, ਉਹਦੀ ਜਿਹੜੀ ਡੈਥ ਹੋ ਗਈ। ਉਹਦੇ ਨਾਲ ਨਾਲ ਫਰਵਰੀ ਦੇ ਮਹੀਨੇ ਇੱਕ ਛੇ ਸਾਲ ਦੀ ਮਾਸੂਮ ਬੱਚੀ ਜਿਹੜੀ ਆਪਣੀ ਫਾਦਰ ਦੇ ਅੱਗੇ ਬਾਈਕ ਤੇ ਬੈਠੀ ਸੀਗੀ, ਉਹਦੇ ਗਲੇ ਦੇ ਉੱਪਰ ਹਥਿਆਰ ਦੇ ਜਿਹੜਾ ਵਾਰ ਹੋਇਆ ਤੇ ਉਹਦੇ ਨਾਲ ਜਿਹੜੀ ਮੌਕੇ ਤੇ ਹੀ ਉਹਦੀ ਮੌਤ ਹੋ ਗਈ। ਦੋ ਮਹੀਨੇ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡੀ ਘਟਨਾ, ਇੱਕ ਨੌਜਵਾਨ ਮੁੰਡਾ ਜਿਹੜਾ ਬਾਡੀ ਬਿਲਡਰ ਸੀਗਾ, ਉਹਦੀ ਮੌਤ ਹੁੰਦੀ ਆ ਆਪਣਾ ਬਟਾਲਾ ਰੋਡ ਫਲਾਈਓਵਰ ਦੇ ਉੱਪਰ। ਉਹਦਾ ਇੱਕ ਛੋਟਾ ਬੱਚਾ ਵਾ। ਮੈਂ ਇੱਥੇ ਕਹਾਂਗਾ ਕਿ ਸਰਕਾਰ ਜਿਨ੍ਹਾਂ ਦੇ ਪਰਿਵਾਰ ਉੱਜੜ ਗਏ ਨੇ, ਉਹਨਾਂ ਨੂੰ ਉਹਨਾਂ ਦਾ ਪਰਿਵਾਰਕ ਮੈਂਬਰ ਵਾਪਸ ਕਰ ਸਕਦੀ ਹੈ, ਕਿਉਂਕਿ ਸਰਕਾਰ ਨੇ ਵਾਅਦੇ ਤੇ ਬਹੁਤ ਵੱਡੇ ਵੱਡੇ ਕੀਤੇ ਨੇ, ਲੇਕਿਨ ਚਾਈਨਾ ਡੋਰ ਦੇ ਉੱਪਰ ਕੀ ਸਖਤ ਐਕਸ਼ਨ ਸਰਕਾਰ ਲੈ ਰਹੀ ਹੈ? ਬਹੁਤ ਹੀ ਮਾਮੂਲੀ ਧਾਰਾਵਾਂ ਲਗਾ ਕੇ ਉਹਨਾਂ ਦੀ ਜਿਹੜੀ ਜ਼ਮਾਨਤ ਹੋ ਜਾਂਦੀ ਹੈ ਤੇ ਜਿਹੜੇ ਗੱਟੂ ਨੇ ਉਹ ਸਿਰਫ ਔਰ ਸਿਰਫ ਜ਼ਬਤ ਕੀਤੇ ਜਾਂਦੇ ਨੇ। ਇਹਨਾਂ ਨੂੰ ਘੱਟੋ ਘੱਟ ਦਸ ਦਸ ਸਾਲ ਦੀ ਸਜ਼ਾ ਤੇ ਇਹਨਾਂ ਦੀ ਜ਼ਮਾਨਤ ਜਿਹੜੀ ਹੈ ਪੰਜ ਪੰਜ ਸਾਲ ਜਿਹੜੀ ਨਹੀਂ ਹੋਣੀ ਚਾਹੀਦੀ, ਸਖਤ ਧਾਰਾਵਾਂ ਲਾਉਣੀਆਂ ਚਾਹੀਦੀਆਂ। ਤੇ ਇੱਥੇ ਮੈਂ ਪੇਰੈਂਟਸ ਨੂੰ ਅਪੀਲ ਕਰਾਂਗਾ ਕਿ ਜਿਹੜੇ ਪੇਰੈਂਟਸ ਨੇ ਆਪਣੇ ਬੱਚਿਆਂ ਨੂੰ ਤੁਸੀਂ ਡੋਰ ਨਹੀਂ ਖਰੀਦ ਕੇ ਦੇ ਰਹੇ, ਤੁਸੀਂ ਇੱਕ ਆਧੁਨਿਕ ਜਿਹੜਾ ਵਾ ਹਥਿਆਰ ਨਜਾਇਜ਼ ਦੇ ਰਹੇ ਹੋ ਪੇਰੈਂਟਸ ਆਪਣੇ ਬੱਚਿਆਂ ਨੂੰ ਖਰੀਦ ਕੇ, ਤੇ ਆਪਣੇ ਬੱਚਿਆਂ ਨੂੰ ਤੁਸੀਂ ਹਥਿਆਰਾ ਬਣਾ ਰਹੇ ਹੋ। ਤੇ ਇੱਥੇ ਅਪੀਲ ਕਰਦੇ ਹਾਂ ਕਿ ਇਹ ਪੁਰਾਤਨ ਡੋਰ ਹੈ ਜਿਹੜੀ, ਉਹ ਅਸੀਂ ਇੱਥੇ ਲੋਕਾਂ ਨੂੰ ਵੰਡ ਰਹੇ ਹਾਂ, ਦੋ ਹਜ਼ਾਰ ਸੋਲਾਂ ਤੋਂ ਜਾਗਰੂਕ ਕਰ ਰਹੇ ਹਾਂ। ਇੱਥੇ ਜ਼ਰੂਰਤ ਹੈ ਲੋਕਾਂ ਦੀ ਜਾਗਰੂਕ ਹੋਣ ਦੀ ਕਿ ਅਸੀਂ ਟ੍ਰੈਡੀਸ਼ਨਲ ਡੋਰ, ਜਿਹੜਾ ਟ੍ਰੈਡੀਸ਼ਨਲ ਧਾਗਾ ਵਾ, ਅਸੀਂ ਉਹ ਯੂਜ਼ ਕਰੀਏ। ਉਹਦੇ ਨਾਲ ਨਾਲ ਆਪਣਾ ਜਿਹੜਾ ਜਿਹੜਾ ਸਾਡੇ ਤਿਉਹਾਰ ਨੇ, ਲੋਹੜੀ ਤਿਉਹਾਰ ਹੈ, ਸੀਜ਼ਨ ਹੈ, ਸਭ ਨੂੰ ਇੰਜੋਏ ਕਰਨਾ ਚਾਹੀਦਾ, ਨਾ ਕਿ ਕਿਸੇ ਦੇ ਪਰਿਵਾਰ ਦਾ ਮਾਤਮ ਦਾ ਕਾਰਨ ਬਣਨਾ ਚਾਹੀਦਾ।
ਪਿਛਲੀ ਵਾਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸਖਤੀ ਵਿਖਾਉਂਦੇ ਹੋਏ ਧਾਰਾ ਤਿੰਨ ਸੌ ਸੱਤ 'ਚ ਇਹਨੂੰ ਬਦਲਾਵ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਸ ਵਾਰ ਪ੍ਰਸ਼ਾਸਨ ਨਾਲ ਮੀਟਿੰਗਸ ਹੋਈਆਂ ਤੁਹਾਡੀਆਂ ਕੋਈ?
ਸਰ, ਪ੍ਰਸ਼ਾਸਨ ਦੇ ਨਾਲ ਸਾਡੀ ਮੀਟਿੰਗ ਨਹੀਂ ਹੋਈ, ਅਸੀਂ ਸਾਰਾ ਆਲਰੇਡੀ ਦੇਖਦੇ ਰਹਿੰਦੇ ਹਾਂ। ਦੇਖੋ, ਜਿਸ ਤਰੀਕੇ ਨਾਲ ਪ੍ਰਸ਼ਾਸਨ ਕੋਲ ਸਮੇਂ ਨਹੀਂ ਹੈ, ਸਾਡੇ ਕੋਲ ਅਣਗਿਣਤ ਬਹੁਤ ਸਾਰੇ ਇਹੋ ਜਿਹੇ ਕੇਸਿਸ ਹੁੰਦੇ ਜਿਹੜੇ ਪਬਲਿਕ ਦੇ, ਅਸੀਂ ਸਭ ਦੇਖਦੇ ਰਹਿੰਦੇ ਹਾਂ, ਮੇਲਸ ਕਰਦੇ ਹਾਂ, ਚਿੱਠੀਆਂ ਪਾਈ ਦੀਆਂ, ਲੇਕਿਨ ਜਿੰਨੀ ਜਿਸ ਤਰੀਕੇ ਦੇ ਨਾਲ ਦੇਖੋ, ਤੁਹਾਨੂੰ ਇਸ ਬਿਆਨ ਤੋਂ ਬਾਅਦ ਜਦੋਂ ਸਰਕਾਰ ਆਈ ਸੀ, ਤੁਹਾਨੂੰ ਲੱਗਦਾ ਵੀ ਕਿਸੇ ਸੰਸਥਾ ਨੂੰ ਸੀਐਮ ਸਾਹਿਬ ਨੂੰ ਮਿਲਣ ਦੀ ਲੋੜ ਹੈ?
ਹੂੰ ਹੂੰ
ਜਦ ਸੀਐਮ ਸਾਹਿਬ ਨੇ ਆਪ ਕਹਿ ਦਿੱਤਾ ਵੀ ਪੂਰਨ ਤੌਰ ਤੇ ਪਾਬੰਦੀ ਹੈ, ਤੇ ਇਹਦੀ ਜਿਹੜੀ ਹੈ ਇੰਪਲੀਮੈਂਟੇਸ਼ਨ ਕਿਉਂ ਨਹੀਂ ਕੀਤੀ ਗਈ ਹਾਲੇ ਤੱਕ? ਇਹਨਾਂ ਦੀ ਇੱਕ ਵੱਖਰੀ ਕਮੇਟੀ ਬਣਾਉਣੀ ਚਾਹੀਦੀ ਹੈ ਸੀਐਮ ਸਾਹਿਬ ਨੂੰ, ਜਿਹੜੀ ਸਿਰਫ ਔਰ ਸਿਰਫ ਚਾਈਨਾ ਡੋਰ ਦੇ ਉੱਪਰ ਵਰਕ ਕਰੇ ਪੂਰੇ ਪੰਜਾਬ ਦੇ ਉੱਪਰ ਤੇ ਪੂਰਨ ਤੌਰ ਤੇ ਜਿਹੜੀ ਇਹਦੀ ਪਾਬੰਦੀ ਲਾਏ।
ਠੀਕ। ਮੈਮ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਅੱਜ ਤੁਸੀਂ ਚਾਈਨਾ ਡੋਰ ਦੇ ਖਿਲਾਫ ਪ੍ਰੋਟੈਸਟ ਕਰ?
ਮੇਰਾ ਨਾਮ ਹਨੀ ਮਹਿਰਾ, Executive Member Anti Crime Animal Protection ਤੋਂ। ਅੱਜ ਅਸੀਂ ਪ੍ਰੋਗਰਾਮ ਕੀਤਾ ਹੈ ਚਾਈਨਾ ਡੋਰ ਦੇ ਖਿਲਾਫ। ਦੋ ਹਜ਼ਾਰ ਸੋਲਾਂ ਤੋਂ ਅਸੀਂ ਇਹ ਪ੍ਰੋਟੈਸਟ ਕਰਦੇ ਆ ਰਹੇ ਹਾਂ ਕਿ ਚਾਈਨਾ ਡੋਰ ਜਿਹੜੀ ਹੈ ਬੰਦ ਕੀਤੀ ਜਾਵੇ ਔਰ ਜਿਹੜੇ ਪੇਰੈਂਟਸ ਜਾਂ ਬੱਚੇ ਆ, ਉਹ ਇਹ ਡੋਰ ਨਾ ਯੂਜ਼ ਕਰਨ। ਇਸ ਕਰਕੇ ਇਹ ਜਿਹੜਾ ਇੱਥੇ ਹਾਲ ਗੇਟ ਤੇ ਪ੍ਰੋਗਰਾਮ ਕੀਤਾ ਗਿਆ।
ਹਰ ਸਾਲ ਤੁਹਾਡੇ ਵੱਲੋਂ ਇਸ ਤਰੀਕੇ ਅਵੇਅਰ ਕੀਤਾ ਜਾਂਦਾ ਹੈ ਸ਼ਹਿਰ ਵਾਸੀਆਂ ਨੂੰ, ਲੇਕਿਨ ਬੱਚੇ ਜਿਹੜੇ ਉਹ ਨਹੀਂ ਸਮਝਦੇ, ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਸਰ, ਬੱਚਿਆਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ, ਤੁਸੀਂ ਕਿਤੇ ਨਾ ਕਿਤੇ ਅਣਜਾਣੇ ਵਿੱਚ ਲੋਕਾਂ ਦੀਆਂ ਜਾਨਾਂ ਲੈ ਰਹੇ ਹੋ, ਪੰਛੀਆਂ ਦੀਆਂ ਜਾਨਾਂ ਲੈ ਰਹੇ ਹੋ। ਅੱਜ ਕੱਲ੍ਹ ਤੁਸੀਂ ਦੇਖੋ, ਇਹ ਤਾਰਾਂ ਤੇ, ਵ੍ਰਿਕਸ਼ਾਂ ਤੇ ਕਿੰਨੇ ਪੰਛੀ ਜਿਹੜੇ ਉਹ ਲਟਕੇ ਹੋਏ, ਮਰੇ ਹੋਏ ਮਿਲਣਗੇ।
ਪੇਰੈਂਟਸ ਨੂੰ ਚਾਹੀਦਾ ਬੱਚਿਆਂ ਨੂੰ ਸਮਝਾਉਣ, ਪਿਆਰ ਨਾਲ ਸਮਝਾਉਣ। ਪਿਆਰ ਨਾਲ ਨਹੀਂ ਸਮਝਦੇ ਤੇ ਥੋੜ੍ਹੇ ਸਟ੍ਰਿਕਟ ਹੋਣ ਉਹਨਾਂ ਨਾਲ, ਕਿਸੇ ਦੀ ਬਦਦੁਆ ਦਾ ਕਾਰਨ ਨਾ ਬਣਨ, ਕਿਉਂਕਿ ਜਦੋਂ ਕਿਸੇ ਦੀ ਜਾਨ ਜਾਏਗੀ, ਕਿਸੇ ਦਾ ਘਰ 'ਚ ਜਿਹੜਾ ਮੈਂਬਰ ਜਾਏਗਾ, ਓਬਵੀਅਸ ਹੈ ਉਹਨਾਂ ਦੀਆਂ ਬਦਦੁਆਵਾਂ ਨਿਕਲਣਗੀਆਂ ਕਿ ਪਤਾ ਨਹੀਂ ਕਿੰਨੇ ਆਪਣੇ ਫਨ ਕਰਕੇ ਇੱਕ ਗੁੱਡੀ ਉਡਾਈ, ਡੋਰ, ਉਹਦੇ ਨਾਲ ਗਲਾ ਕੱਟਿਆ ਗਿਆ। ਤੁਸੀਂ ਆਪਣੇ ਇੱਕ ਮਨੋਰੰਜਨ ਦੇ ਚੱਕਰ ਵਿੱਚ ਲੋਕਾਂ ਦੀਆਂ ਜਾਨਾਂ ਲੈ ਰਹੇ ਹੋ, ਉਹ ਨਾ ਕਰੋ।